ਗੁਰਬਾਣੀ ਦੀਆਂ ਪੰਕਤੀਆਂ ਤਾਂ ਲਿਖਾ ਲਈਆਂ, ਲੇਕਿਨ ਉਹਨਾਂ ਨੂੰ ਮੇਰੇ ਖਿਆਲ ਨਾਲ ਇਸ ਦਾ ਸਿਧਾਂਤ ਨਹੀਂ ਪਤਾ ਚੰਗੀ ਤਰ੍ਹਾਂ। ਤੇ ਆ ਟੁੱਟਿਆ ਪਿਆ ਕਿਵੇਂ? ਇਹ ਨਰਾਦਰ ਹੀ ਹੈ ਗੁਰਬਾਣੀ ਦਾ ਮੇਰੇ ਵੀਰ। ਸਾਡੀਆਂ ਪੰਥਕ ਜਿਹੜੀਆਂ ਜਥੇਬੰਦੀਆਂ ਵਾ, ਉਹ ਵੀ ਇਹ ਚੁੱਪ ਨੇ। ਜਿਹੜੀਆਂ ਧਾਰਮਿਕ ਅਦਾਰੇ ਸਾਡੇ, ਉਹ ਵੀ ਚੁੱਪ ਆ। ਦਰਬਾਰ ਸਾਹਿਬ ਦੇ ਇਹ ਪਵਿੱਤਰ ਧਰਤੀ ਹੈ, ਮੁਕੱਦਸ ਜਗ੍ਹਾ ਹੈ, ਅੰਮ੍ਰਿਤਸਰ ਸਿਫ਼ਤੀ ਦਾ ਘਰ ਆ। ਦੇਖੋ ਇੱਧਰ, ਇਹ ਕੋਈ ਲਾਈਵ ਤਾਂ ਨਹੀਂ, ਚੈਣੀ ਖਾਣੀ ਦੇ ਪੈਕਟ ਇੱਥੇ ਪਏ ਆ। ਇਹ ਕੋਈ ਸੁੱਟੇ ਤਾਂ ਨਹੀਂ ਨਾ ਗਏ। ਇਹ ਹੁਣ ਲਾਈਵ ਆ, ਲਾਈਵ ਤਸਵੀਰਾਂ ਤੁਹਾਨੂੰ ਵਿਖਾ ਰਹੇ ਆ। ਇੱਕ ਬਣਿਆ ਹੁੰਦਾ ਵਾ, ਆ ਦੇਖੋ ਟੁੱਟਿਆ ਵਾ। ਕਿਸੇ ਮੇਰੇ ਭਰਾ, ਰਾਹਗੀਰ ਭੈਣ ਭਰਾ ਨੇ ਤਾਰ ਬੰਨ੍ਹ ਕੇ ਜਿਹੜਾ ਵਾ ਇਹਨੂੰ ਡੱਕ ਦਿੱਤਾ। ਉਹਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਫੇਰ ਵੀ ਦਇਆ ਆ ਗਈ, ਕਿਤੇ ਸਤਿਕਾਰ ਆ ਗਿਆ, ਲੇਕਿਨ ਜਿਨ੍ਹਾਂ ਨੇ ਬਣਾਇਆ ਵਾ ਉਹ ਲਵਾ ਕੇ ਭੁੱਲ ਗਏ। ਅੱਜ ਅੰਮ੍ਰਿਤਸਰ ਸਿਫ਼ਤੀ ਦਾ ਘਰ ਤਾਂ ਗੁਰੂ ਸਾਹਿਬ ਬਣਾ ਕੇ ਗਏ ਸੀ, ਲੇਕਿਨ ਮਾਫ ਕਰਨਾ, ਅੱਜ ਅੰਮ੍ਰਿਤਸਰ ਗੰਦ ਦਾ ਘਰ ਵੀ ਕਿਤੇ ਨਾ ਕਿਤੇ ਬਣ ਗਿਆ। ਹਰੇਕ ਤਰ੍ਹਾਂ ਦਾ ਗੰਦ ਤੁਹਾਨੂੰ ਇੱਥੇ ਵੇਖਣ ਨੂੰ ਮਿਲ ਜਾਏਗਾ। ਮਹਾਰਾਜਾ ਰਣਜੀਤ ਸਿੰਘ ਨੇ ਕਿੱਥੇ ਇਹ ਗੱਲਾਂ ਯਾਦ ਕਰਨਗੇ? ਉਦਾਂ ਦਾ ਕਦੇ ਰਾਜਾ ਥੋੜਾ ਹੋਣਾ। ਭਾਜੀ, ਕਾਬਲ ਕੰਧਾਰ ਤੋਂ ਲੈ ਕੇ ਲੇਹ ਲਦਾਖ ਤੱਕ ਰਾਜ ਕਰਨਾ ਸੌਖਾ ਨਹੀਂ ਆ। ਅੱਜ ਉਹਨਾਂ ਦੇ ਨਾਂ ਦੇ ਉੱਪਰ ਸਾਡੇ ਵਰਗੇ ਜਿਹੜੇ ਖਾ ਰਹੇ ਆ, ਸਾਡੇ ਪੁਰਖਾਂ ਨੇ ਉਹ ਕਰਤਾ, ਉਹ ਕਰਤਾ, ਤੁਸੀਂ ਕੀ ਕੀਤਾ?
ਅੰਮ੍ਰਿਤਸਰ, ਜਿੱਥੇ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਲੱਖਾਂ ਦੀ ਗਿਣਤੀ 'ਚ ਸ਼ਰਧਾਲੂ ਨਤਮਸਤਕ ਹੋਣ ਲਈ ਪਹੁੰਚਦੇ ਨੇ, ਉੱਥੇ ਹੀ ਅੰਮ੍ਰਿਤਸਰ ਦੇ ਮੁੱਖ ਮਾਰਗ ਦੇ ਉੱਤੇ ਗੋਲਡਨ ਗੇਟ ਦਾ ਨਿਰਮਾਣ 2016 ਦੇ ਵਿੱਚ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਵੱਲੋਂ ਕਰਵਾਇਆ ਗਿਆ, ਜਿਸ ਦਾ ਨਾਮ ਗੋਲਡਨ ਗੇਟ ਰੱਖਿਆ ਗਿਆ ਸੀ। ਜਿਸ ਤੋਂ ਬਾਅਦ ਇੱਕ ਸੰਸਥਾ ਵੱਲੋਂ ਉਸੇ ਜਗ੍ਹਾ ਦੇ ਨਜ਼ਦੀਕ ਗੁਰਬਾਣੀ ਦੀਆਂ ਪੰਕਤੀਆਂ ਜਿਹੜੀਆਂ ਨੇ ਉਹ ਲਿਖੀਆਂ ਗਈਆਂ ਨੇ, ਜਿਸ ਨੂੰ ਲੈ ਕੇ ਹੁਣ ਲਗਾਤਾਰ ਉੱਥੇ ਨਿਰਾਦਰ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਸਾਡੇ ਨਾਲ ਦਵਿੰਦਰ ਵੀਰ ਜੀ ਮੌਜੂਦ ਨੇ, ਸੰਤ ਸਿਪਾਹੀ ਗਰੁੱਪ ਲੁਧਿਆਣੇ ਤੋਂ ਨੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਜੀ।
ਵੀਰ ਜੀ, ਲੱਗਦਾ ਨਹੀਂ ਗੁਰਬਾਣੀ ਦਾ ਨਿਰਾਦਰ ਹੋ ਰਿਹਾ? ਗੁਰਬਾਣੀ ਦੀਆਂ ਪੰਕਤੀਆਂ ਦਰਜ ਨੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਲੱਗਦਾ ਨਹੀਂ ਇੱਕ ਗੁਰਬਾਣੀ ਦਾ ਨਿਰਾਦਰ ਹੋ ਰਿਹਾ ਜੀ ਇੱਥੇ?
ਲੱਗਦਾ ਨਹੀਂ ਭਾਜੀ, ਇਹ ਹੈਗਾ ਵਾ। ਫਾਊਂਡੇਸ਼ਨ ਨੇ ਜਿਹਨੇ ਵੀ ਕਰਾਇਆ ਵਾ, ਮੈਂ ਨਹੀਂ ਜਾਣਦਾ ਉਹਨਾਂ ਨੂੰ, ਇੱਕ ਚੰਗਾ ਸੋਚ ਜਾਂ ਇੱਕ ਅੰਮ੍ਰਿਤਸਰ ਨੂੰ ਨਵੀਂ ਦਿੱਖ ਦੇਣ ਦੀ ਕੋਸ਼ਿਸ਼ ਦੀ ਸੋਚ ਨੂੰ ਲੈ ਕੇ ਕੰਮ ਕਰਵਾਇਆ, ਲੇਕਿਨ ਉਹਨੂੰ ਬਰਕਰਾਰ ਨਹੀਂ ਰੱਖ ਪਾਏ, ਉਹਦੇ 'ਚ ਫੇਲ ਹੁੰਦੇ ਨਜ਼ਰ ਆਏ ਨੇ ਮੇਰੇ ਭਰਾ। ਗੁਰਬਾਣੀ ਦੀਆਂ ਪੰਕਤੀਆਂ ਤਾਂ ਲਿਖਾ ਲਈਆਂ, ਲੇਕਿਨ ਉਹਨਾਂ ਨੂੰ ਮੇਰੇ ਖਿਆਲ ਨਾਲ ਇਸ ਦਾ ਸਿਧਾਂਤ ਨਹੀਂ ਪਤਾ ਚੰਗੀ ਤਰ੍ਹਾਂ, ਕਿਉਂਕਿ ਜੇ ਪਤਾ ਹੁੰਦਾ, ਜੇ ਇੰਨਾ ਪੈਸਾ ਲਾ ਕੇ ਆਪਾਂ ਆਹ ਉਹਨਾਂ ਦੇ ਫਲੈਡਿੰਗ ਬੋਰਡ ਲਗਵਾ ਸਕਦੇ ਹਾਂ। ਤੁਸੀਂ ਆਹ ਕੈਮਰਾਮੈਨ ਨੂੰ ਮੇਰੇ ਨਾਲ ਲੈ ਕੇ ਦਿਖਾਓ, ਆ ਦੇਖੋ ਇਹ ਕਿਸ ਤਰੀਕੇ ਦੇ ਨਾਲ ਜਿਹੜਾ ਵਾ ਆਹ ਟੁੱਟਿਆ ਪਿਆ ਵਾ। ਅੰਮ੍ਰਿਤਸਰ ਸਿਫ਼ਤੀ ਦਾ ਘਰ ਤੇ ਆਹ ਟੁੱਟਿਆ ਪਿਆ ਕਿਵੇਂ? ਇਹ ਨਰਾਦਰ ਹੀ ਹੈ ਗੁਰਬਾਣੀ ਦਾ ਮੇਰੇ ਵੀਰ। ਸਾਡੀਆਂ ਪੰਥਕ ਜਿਹੜੀਆਂ ਜਥੇਬੰਦੀਆਂ ਵਾ, ਉਹ ਵੀ ਇਹ ਚੁੱਪ ਨੇ।
ਜਿਹੜੀਆਂ ਧਾਰਮਿਕ ਅਦਾਰੇ ਸਾਡੇ ਉਹ ਵੀ ਚੁੱਪ ਆ, ਇੱਥੇ ਪ੍ਰਸ਼ਾਸਨ ਚੁੱਪ ਆ। ਇਹ ਇਹਨਾਂ ਲੋਕਾਂ ਨੂੰ ਸਾਰਿਆਂ ਨੂੰ ਸਮਝ ਲੈਣਾ ਚਾਹੀਦਾ ਮੇਰੇ ਵੀਰ ਕਿ ਕਿਸ ਤਰੀਕੇ ਦੇ ਨਾਲ ਇੱਥੇ ਜਿਹੜਾ ਵਾ ਇਹ ਆਏ ਦਿਨ ਦਰਬਾਰ ਸਾਹਿਬ ਦੇ, ਇਹ ਪਵਿੱਤਰ ਧਰਤੀ ਹੈ, ਮੁਕੱਦਸ ਜਗ੍ਹਾ ਹੈ, ਅੰਮ੍ਰਿਤਸਰ ਸਿਫ਼ਤੀ ਦਾ ਘਰ। ਆ ਦੇਖੋ ਇੱਧਰ, ਇਹ ਕੋਈ ਲਾਈਵ ਤਾਂ ਨਹੀਂ, ਚੈਣੀ ਖਾਣੀ ਦੇ ਪੈਕਟ ਇੱਥੇ ਪਏ ਆ, ਠੀਕ ਆ। ਅੱਗੇ ਚੱਲੋ, ਮੈਂ ਤੁਹਾਨੂੰ ਹੋਰ ਦਿਖਾਉਣਾ ਕਿ ਇੱਥੇ ਕਿੱਦਾਂ ਗੰਦੇ ਡਾਇਪਰ ਜਿਹੜੇ ਪਏ ਆ ਪੋਟੀ ਨਾਲ ਲਿਬੜੇ ਹੋਏ। ਸੋ ਐਸਜੀਪੀਸੀ ਨੂੰ ਵੀ ਇੱਥੇ ਜਿਹੜਾ ਨਾ ਧਿਆਨ ਦੇਣਾ ਚਾਹੀਦਾ। ਅੰਮ੍ਰਿਤਸਰ ਦੀ ਗਲੀ ਗਲੀ ਜਿਹੜੀ ਪਵਿੱਤਰ ਸ਼ਹਿਰ ਆ ਔਰ ਕਮ ਸੇ ਕਮ ਇਹਦਾ ਜਿਹੜਾ ਕਾਰਪੋਰੇਸ਼ਨ ਨੂੰ ਖਾਸ ਕਰਕੇ ਧਿਆਨ ਦੇਣਾ ਚਾਹੀਦਾ। ਆ ਦੇਖੋ ਇੱਧਰ, ਆ ਦੇਖੋ ਇੱਧਰ, ਇਹ ਕੋਈ ਸੁੱਟੇ ਤਾਂ ਨਹੀਂ ਨਾ ਗਏ। ਇਹ ਹੁਣ ਲਾਈਵ ਆ, ਲਾਈਵ ਤਸਵੀਰਾਂ ਤੁਹਾਨੂੰ ਵਿਖਾ ਰਹੇ ਆ। ਸੋ ਇਸ ਕਰਕੇ ਮੇਰੇ ਵੀਰ ਅੱਗੇ ਆ ਜਾਓ ਤੁਸੀਂ। ਆ ਦੇਖੋ ਇੱਧਰ, ਜੇ ਗੁਰਬਾਣੀ ਦੀਆਂ ਪੰਕਤੀਆਂ ਲਿਖੀਆਂ ਵਾ ਤਾਂ ਇਹਨੂੰ ਕਮ ਸੇ ਕਮ ਇਹਨੇ ਬਿਨ ਤਿਆਰ ਵਿੱਚ ਰੱਖਣਾ ਨਾ। ਠੀਕ ਹੈ, ਇੱਕ ਬਣਿਆ ਹੁੰਦਾ ਵਾ, ਆ ਦੇਖੋ ਟੁੱਟਿਆ ਵਾ, ਕਿਸੇ ਮੇਰੇ ਭਰਾ ਰਾਹਗੀਰ ਭੈਣ ਭਰਾ ਨੇ ਤਾਰ ਬੰਨ੍ਹ ਕੇ ਜਿਹੜਾ ਵਾ ਇਹਨੂੰ ਡੱਕ ਦਿੱਤਾ। ਉਹਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਫੇਰ ਵੀ ਦਇਆ ਆ ਗਈ, ਕਿਤੇ ਸਤਿਕਾਰ ਆ ਗਿਆ, ਲੇਕਿਨ ਜਿਨ੍ਹਾਂ ਨੇ ਬਣਾਇਆ ਵਾ ਉਹ ਲਵਾ ਕੇ ਭੁੱਲ ਗਏ। 4 ਦਿਨ ਵਿਊ ਖੱਟ ਲਏ, ਵਾਹਵਾ ਖੱਟ ਲਈ ਪ੍ਰਸ਼ਾਸਨ ਦੀ ਨਿਗਾਹ ਦੇ ਵਿੱਚ, ਅੰਮ੍ਰਿਤਸਰ ਵਾਸੀਆਂ ਦੀ ਨਿਗਾਹ ਦੇ ਵਿੱਚ। ਮੈਂ ਕਹਿੰਦਾ ਚੰਗੇ ਕਾਰਜ ਆ, ਇਸ ਨਾਲੋਂ ਚੰਗਾ ਕਾਰਜ ਹੋਰ ਸੀ ਜੇਕਰ ਇਹਦੇ ਤੇ ਉੱਪਰ ਤੁਸੀਂ ਸ਼ੈੱਡ ਪਵਾਈ ਜਾਂਦੀ। ਆਪਣੇ ਵੱਲੋਂ ਆਲ੍ਹਣੇ ਵੀ ਕਿਸੇ ਨੇ ਲਾਏ ਆ, ਪੰਛੀਆਂ ਦਾ ਘਰ ਬਣਾਇਆ ਰੈਣ ਬਸੇਰਾ, ਲੇਕਿਨ ਇਹ ਸੱਪਾਂ ਦਾ ਰੈਣ ਬਸੇਰਾ ਬਣ ਗਿਆ। ਤੁਸੀਂ ਅੰਦਰ ਨਹੀਂ ਜਾ ਸਕਦੇ, ਤੁਹਾਨੂੰ ਡਰ ਲੱਗੇਗਾ ਕਿ ਕੋਈ ਜ਼ਹਿਰੀਲਾ ਜਾਨਵਰ ਤਾਂ ਨਹੀਂ। ਇਸ ਕਰਕੇ ਮੈਂ ਉਹਨਾਂ ਵੀਰਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੇ ਆਏ ਦਿਨ ਜਿਨ੍ਹਾਂ ਨੇ ਠੇਕਾ ਲਿਆ ਅੰਮ੍ਰਿਤਸਰ ਸ਼ਹਿਰ ਦਾ ਕਿ ਅਸੀਂ ਇੱਥੋਂ ਦੇ ਪੰਥਕ ਹਾਂ, ਉਹ ਜਦੋਂ ਕੋਈ ਗਰੀਬ ਤੇ ਕੋਈ ਗੱਲ ਹੁੰਦੀ ਆ, ਚੱਕ ਕੇ ਡਾਂਗਾਂ ਚੱਲ ਜਾਂਦੇ ਉਹਦੀਆਂ ਮੋਰਾਂ ਭੰਨਣ, ਲੇਕਿਨ ਉਹ ਦਾਤਰੀ ਚੱਕ ਕੇ, ਖੁਰਪਾ ਚੱਕ ਕੇ, ਕਹੀ ਚੱਕ ਕੇ ਸਫਾਈ ਕਰਨ ਨੂੰ ਕਿਹੜਾ ਤਿਆਰ ਆ? ਥੋੜ੍ਹੇ ਦਿਨ ਪਹਿਲਾਂ ਮਕਬੂਲਪੁਰ ਦੇ ਇਲਾਕੇ ਵਿੱਚ ਇਹਨਾਂ ਦੇ ਵਾਸੀਆਂ ਨੇ ਵੀ ਇੱਥੇ ਧਰਨਾ ਲਾਇਆ ਕਿ ਸਾਡੇ ਘਰਾਂ 'ਚ ਭਾਈ ਪਾਣੀ ਵੜ ਗਿਆ, ਪਰ ਕਾਰਪੋਰੇਸ਼ਨ ਫੇਲ ਹੁੰਦੀ ਨਜ਼ਰ ਆ ਰਹੀ ਹੈ। ਗੱਲਾਂ ਵੱਡੀਆਂ ਵੱਡੀਆਂ ਕਰ ਰਹੇ ਨੇ। ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਸੁੱਤੇ ਪਏ ਨੇ ਗਹਿਰੀ ਨੀਂਦੇ। ਕੀ ਗੱਲ? ਤੁਸੀਂ ਜਾ ਕੇ ਦੇਖੋ, ਸੜਕਾਂ ਦਾ ਬੁਰਾ ਹਾਲ ਪਿਆ ਵਾ। ਇੱਥੇ ਮਾੜਾ ਜਿਹਾ 5 ਮਿੰਟ ਵੀ ਬਰਸਾਤ ਪੈ ਜੇ ਭਾਜੀ, ਤਾਂ ਅੰਮ੍ਰਿਤਸਰ ਅੱਧਾ ਸ਼ਹਿਰ ਜਿਹੜਾ ਪਾਣੀ ਨਾਲ ਡੁੱਬ ਜਾਂਦਾ। ਸੋ ਇੱਥੇ ਹਰ ਰੋਜ਼ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਆਉਂਦੀ ਹੈ ਨਤਮਸਤਕ ਹੋਣ ਲਈ, ਦਰਬਾਰ ਸਾਹਿਬ ਦੇ ਨੇੜੇ ਤੇੜੇ ਤੁਸੀਂ ਦੇਖ ਲਓ ਗੁਰਪ੍ਰੀਤ ਜੀ, ਉੱਥੇ ਵੀ ਜਿਹੜਾ ਨਾ ਹੋਟਲਾਂ ਦੇ ਵਿੱਚ ਨਸ਼ਾ ਤੇ ਦੇਹ ਵਪਾਰ ਦਾ ਧੰਦਾ ਜਿਹੜਾ ਸ਼ਰੇਆਮ ਚੱਲ ਰਿਹਾ। ਕਈ ਵਾਰ ਐਸਜੀਪੀਸੀ ਦੇ ਧਿਆਨ ਵਿੱਚ ਵੀ ਲਿਆਇਆ। ਅੱਜ ਕਿਹੜਾ ਕੰਮ ਆ ਯਾਰ ਜਿਹੜਾ ਅੰਮ੍ਰਿਤਸਰ ਦੇ ਵਿੱਚ ਨਹੀਂ ਹੋ ਰਿਹਾ? ਅੱਜ ਅੰਮ੍ਰਿਤਸਰ ਸਿਫ਼ਤੀ ਦਾ ਘਰ ਤਾਂ ਗੁਰੂ ਸਾਹਿਬ ਬਣਾ ਕੇ ਗਏ ਸੀ, ਲੇਕਿਨ ਮਾਫ ਕਰਨਾ, ਅੱਜ ਅੰਮ੍ਰਿਤਸਰ ਗੰਦ ਦਾ ਘਰ ਵੀ ਕਿਤੇ ਨਾ ਕਿਤੇ ਬਣ ਗਿਆ। ਹਰੇਕ ਤਰ੍ਹਾਂ ਦਾ ਗੰਦ ਤੁਹਾਨੂੰ ਇੱਥੇ ਵੇਖਣ ਨੂੰ ਮਿਲ ਜਾਏਗਾ ਮੇਰੇ ਵੀਰ।
ਲੇਕਿਨ ਜੇਕਰ ਇਹ ਬਹੁਤ ਵਧੀਆ ਉਪਰਾਲਾ ਤੁਹਾਨੂੰ ਨਜ਼ਰ ਆਇਆ, ਕਿ ਲੱਗਦਾ ਨਹੀਂ ਕਿ ਇਹਦੀ ਸਾਂਭ ਸੰਭਾਲ ਕਰ ਲੈਣੀ ਚਾਹੀਦੀ ਸੀਗੀ? ਔਰ ਅਸੀਂ ਪਹਿਲਾਂ ਵੀ ਬੜੀ ਵਾਰ ਕਿਹਾ ਸੀਗਾ ਕਿ ਇਹ ਪੰਕਤੀਆਂ ਜਿਹੜੀਆਂ ਸੀ ਉੱਪਰ ਹੋਣੀਆਂ ਚਾਹੀਦੀਆਂ ਸੀਗੀਆਂ। ਹੁਣ ਜਿਸ ਤਰ੍ਹਾਂ ਕਿ ਇਹ ਭੈਣ ਸਾਡੀ ਖਲੋਤੀ ਹੈ, ਇਹਨੇ ਬੂਟ ਪਾਏ ਆ, ਪੰਕਤੀਆਂ ਦੇ ਵਿੱਚ ਕਿਤੇ ਨਾ ਕਿਤੇ ਤੇ ਇਹਦਾ ਵੀ ਤੇ ਨਿਰਾਦਰ ਹੈ ਹੀ ਨਾ। ਬੂਟ ਪਾ ਕੇ ਅਸੀਂ ਲਾਗੇ ਖੜ੍ਹੇ ਆ, ਬੇਸ਼ੱਕ ਮੈਨੂੰ ਵੀ ਲੋਕ ਕਹਿਣਗੇ ਕਿ ਤੂੰ ਸਿਰ ਨੰਗਾ ਕਰਕੇ ਆ, ਲੇਕਿਨ ਇਹ ਰਸਤਾ ਆ, ਰਸਤੇ 'ਚ ਸਿਰ ਨੰਗਾ ਕਰਕੇ ਅਸੀਂ ਲੰਘ ਸਕਦੇ ਆ। ਲੇਕਿਨ ਗੁਰਬਾਣੀ ਦੀ ਪੰਕਤੀਆਂ ਦੀ ਇਨਸਲਟ ਤੇ ਅਸੀਂ ਆਪ ਕਰਦੇ ਪਏ, ਬੇਅਦਬੀ ਤੇ ਅਸੀਂ ਆਪ ਕਰਦੇ ਪਏ ਐਲਾਨ।
ਹਾਂਜੀ, ਬਿਲਕੁਲ ਬੇਅਦਬੀ ਤਾਂ ਹੋਈ ਆ, ਪਰ ਇਹ ਉਹਨਾਂ ਨੇ ਵੱਲੋਂ ਵੇਖੋ, ਮੈਂ ਤੁਹਾਨੂੰ ਪਹਿਲਾਂ ਕਿ ਕਾਰਜ ਚੰਗਾ ਕੀਤਾ ਗਿਆ, ਲੇਕਿਨ ਇਹਦੀ ਸਾਂਭ ਸੰਭਾਲ ਬਰਕਰਾਰ ਰੱਖਣੀ ਉਹਨਾਂ ਦਾ ਫਰਜ਼ ਬਣਦਾ ਸੀ ਜੀ। ਮੈਂ ਹੁਣ ਵੀ ਬੇਨਤੀ ਕਰਦਾ, ਇਹਦੇ ਪਾਰ ਪਰਲੇ ਬੰਨੇ ਦੇਖੋ, ਇਹ ਭੈਣ ਭਰਾ ਆਟੋ ਦੀ ਵੇਟ 'ਚ ਖੜੇ ਨੇ, ਬੱਸ ਦੀ ਵੇਟ 'ਚ ਖੜੇ ਆ, ਕਿਸੇ ਦੀ ਵੇਟ 'ਚ ਖੜੇ ਆ ਵੀ ਸਾਨੂੰ ਕੋਈ ਬੰਦਾ ਲੈਣ ਆਏਗਾ।
ਗਰਮੀ ਬੜੀ ਹੈ, ਛਾਂ ਲੱਭਦੇ ਆ।
ਜੇ ਗਰਮੀ ਆ, ਸਰਦੀ ਦੇ ਵਿੱਚ ਜੇ ਇੱਥੇ ਕਿਤੇ ਦੋ ਪੱਖੇ ਲਾ ਕੇ ਸ਼ੈੱਡ ਪਾਤਾ ਜਾਵੇ, ਗਰਮੀ ਸਰਦੀ ਦੇ ਵਿੱਚ, ਮੀਂਹ ਦੇ ਵਿੱਚ ਆਰਾਮ ਨਾਲ ਬੰਦਾ ਜਿਹੜਾ ਇੱਥੇ ਵੇਟ ਕਰ ਸਕਦਾ ਕਿਸੇ ਦੀ।
ਪੰਕਤੀਆਂ ਉੱਪਰ ਕਰ ਦੇਣ ਥੋੜੀ ਜਿਹੀ।
ਪੰਕਤੀਆਂ ਉੱਪਰ ਕਾਰਜ ਬਹੁਤ ਹੋ ਸਕਦੇ ਆ ਗੁਰਪ੍ਰੀਤ ਵੀਰੇ, ਪਰ ਕਮ ਸੇ ਕਮ ਇਹ ਆ ਕਿ ਸਹੀ ਮਾਰਗਦਰਸ਼ਨ ਵੀ ਤਾਂ ਹੋਣਾ ਚਾਹੀਦਾ ਨਾ। ਸੋ ਆਪਾਂ ਤੇ ਇੰਨੀ ਬੇਨਤੀ ਕਰ ਸਕਦੇ ਹਾਂ ਕਿ ਮੇਰੇ ਵੀਰ, ਅਸੀਂ ਤੁਹਾਡਾ ਇਹ ਨਾ ਸੋਚਿਓ ਕਿ ਅਸੀਂ ਤੁਹਾਡੇ ਤੇ ਉਂਗਲ ਚੱਕ ਰਹੇ ਹਾਂ ਜਾਂ ਤੁਹਾਡੀਆਂ ਕੀਤੀਆਂ ਦੁਨੀਆ ਸਾਹਮਣੇ ਲੈ ਕੇ ਰਹੇ ਹਾਂ। ਇੱਕ ਤਰੀਕਾ ਹੁੰਦਾ ਹੈ, ਤੁਸੀਂ ਭੁੱਲ ਚੁੱਕੇ ਸੀ, ਤੁਹਾਨੂੰ ਯਾਦ ਕਰਾ ਰਹੇ ਹਾਂ। 2-3 ਦਿਨ ਆਪਾਂ ਇਹਨਾਂ ਦੀ ਵੇਟ ਕਰਦੇ ਹਾਂ। ਜੇਕਰ ਕੋਈ ਸੰਸਥਾ ਅੱਗੇ ਆਉਂਦੀ ਹੈ ਜਾਂ ਜਿਨ੍ਹਾਂ ਨੇ ਫਾਊਂਡੇਸ਼ਨ ਨੇ ਕੰਮ ਕਰਵਾਇਆ ਉਹ ਅੱਗੇ ਆਉਂਦੀ ਹੈ, ਸਾਡੇ ਨਾਲ ਸੰਪਰਕ ਕਰ ਜਾਣ, ਅਸੀਂ ਉਹਨਾਂ ਦਾ ਸਾਥ ਜ਼ਰੂਰ ਦੇਵਾਂਗੇ। ਜੇਕਰ ਇਹ ਮੁਨੱਕਰ ਹੋ ਜਾਣਗੇ ਤਾਂ 2-3 ਦਿਨ ਵਿੱਚ ਗੁਰਪ੍ਰੀਤ ਆਪਾਂ ਆਣ ਕੇ ਸਾਰੇ ਨੂੰ ਸਾਫ਼ ਸਫਾਈ ਕਰਕੇ ਆਵਾਂਗਾ।
ਲੇਕਿਨ ਜੇਕਰ ਅਸੀਂ ਇੱਕ ਇਹ ਤਾਂ ਸਾਡੇ ਸਾਹਮਣੇ ਆਂਦੀ ਸੀ, ਲੰਘਦੇ ਸੀਗੇ ਤੇ ਸਾਡੇ ਸਾਹਮਣੇ ਨਜ਼ਰ 'ਚ ਆ ਗਈ। ਜੇਕਰ ਇਹੀ ਕਿਸੇ ਹੋਰ ਵਿਅਕਤੀ ਨੇ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਹੁੰਦੀ ਤੇ ਕੀ ਉਹ ਉੱਥੇ ਪਹੁੰਚਦੇ ਨਾ? ਔਰ ਪਹੁੰਚਦੇ ਤੇ ਕੀ ਉੱਥੇ ਉਸ ਬੰਦੇ ਨਾਲ ਗੱਲ ਨਾ ਕਰਦੇ ਕਿ ਹਾਂ ਵੀ ਤੁਸੀਂ ਇਹ ਕਿਉਂ ਬੇਅਦਬੀ ਕੀਤੀ ਹੈ? ਕੀ ਲੱਗਦਾ ਨਹੀਂ ਕਿ ਉਹਨਾਂ ਨਾਲ ਮੱਥਾ ਨਹੀਂ ਲਾ ਪਾ ਰਹੇ ਜਾਂ ਉਹਨਾਂ ਨਾਲ ਗੱਲ ਨਹੀਂ ਕਰ ਪਾ ਰਹੇ, ਤਾਂ ਕਰਕੇ ਨਹੀਂ ਇਹ ਮਤਲਬ ਕਿ ਸਾਫ਼ ਸਫਾਈ ਇੱਥੇ ਹੋ ਪਾਈ?
ਦੇਖੋ, ਗੱਲ ਇਸ ਤਰ੍ਹਾਂ ਵਾ ਕਿ ਜਿਹੜੇ ਭੱਜ ਕੇ ਜਾ ਕੇ ਉਹ ਆਪਣੇ ਆਪ ਨੂੰ ਪੰਥਕ ਲੀਡਰ ਜਾਂ ਪੰਥਕ ਆਗੂ ਅਖਵਾਉਂਦੇ ਆ, ਉਹਨਾਂ ਦਾ ਕੰਮ ਹੋ ਸਕਦਾ ਚੱਲ ਮੁਬਾਰਕ ਆ, ਉਹ ਵੀ ਕਰਨੇ ਕਾਰਜ ਜ਼ਰੂਰੀ ਆ, ਪਰ ਆਹ ਕਿੰਨੇ ਕਰਨੇ ਆ?
ਹੂੰ ਹੂੰ ਹੂੰ
ਉੱਥੇ ਤੁਸੀਂ ਰੋਹਬ ਮਾਰਨਾ ਜਾ ਕੇ ਗਲੇ ਤੇ, ਓਏ ਦਬਕੇ ਮਾਰਨੇ ਆ। ਇੱਥੇ ਦਬਕਾ ਨਹੀਂ ਕੰਮ ਕਰਨਾ, ਇੱਥੇ ਮਿਹਨਤ ਕੰਮ ਕਰਨੀ ਆ ਨਾ।
ਮਿਹਨਤ ਕੰਮ ਕਰਨਾ, ਬਿਲਕੁਲ।
ਸੋ ਮਿਹਨਤ ਨਹੀਂ ਕਰਨਾ ਚਾਹੁੰਦੇ।
ਤੁਸੀਂ ਮਿਹਨਤ ਦੀ ਗੱਲ ਕੀਤੀ, ਮੈਨੂੰ ਮਿਹਨਤ ਤੇ ਵੀ ਇੱਕ ਗੱਲ ਚੇਤੇ ਆਈ। ਕੁਝ ਦਿਨ ਪਹਿਲਾਂ ਵੀਡੀਓ ਇੱਕ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਕੁਝ ਨਿਹੰਗ ਸਿੰਘ ਸਾਡੇ ਵੀਰ ਸੀਗੇ, ਉਹ ਗਏ ਦਰਬਾਰ ਸਾਹਿਬ ਦੇ ਨਜ਼ਦੀਕ, ਸਾਡੇ ਛੋਟੇ ਛੋਟੇ ਵੀਰ ਸੀਗੇ ਜਿਨ੍ਹਾਂ ਨੇ ਕਿਸ਼ਤਾਂ 'ਚ ਕੈਮਰੇ ਲਿੱਤੇ ਸੀ, ਉਹਨਾਂ ਦੇ ਕੈਮਰੇ ਖੋਹ ਲਿੱਤੇ ਗਏ, ਉਹਨਾਂ ਨੂੰ ਮਤਲਬ ਕਿ ਜਲੀਲ ਕੀਤਾ ਗਿਆ।
ਹਾਂ
ਠੀਕ ਹੈ, ਉਹਨਾਂ ਨੇ ਕੋਈ ਗਲਤੀ ਕੀਤੀ ਹੋ ਸਕਦੀ, ਕੀ ਲੱਗਦਾ ਨਹੀਂ ਸੀਗਾ ਕਿ ਉਹਨਾਂ ਨੂੰ ਸਮਝਾਇਆ ਵੀ ਜਾ ਸਕਦਾ ਸੀਗਾ ਪਿਆਰ ਨਾਲ?
ਬਿਲਕੁਲ ਭਾਜੀ, ਇਹ 2-3 ਪਹਿਲਾਂ ਘਟਨਾ ਹੋ ਚੁੱਕੀਆਂ ਨੇ, ਅਸੀਂ ਵੀ ਗਏ ਆ।
ਹੂੰ
ਉਹਦੇ ਵਿੱਚ ਕੋਈ ਨਿਹੰਗ ਸਿੰਘ ਵੀਰ ਵੀ ਹੈਗੇ ਆ, ਬੜੀ ਚੜ੍ਹਦੀ ਕਲਾ ਵਾਲੇ, ਆਪਣੀ ਕਿਰਤ ਕਰ ਰਹੇ ਆ।
ਹੂੰ ਹੂੰ
ਉਹ ਵੀਰ ਵੀ ਇੱਥੋਂ ਦੇ ਹੀ ਆ ਯਾਰ, ਕੋਈ ਬਾਹਰੋਂ ਥੋੜ੍ਹਾ ਆਏ ਨੇ।
ਹੂੰ
ਠੀਕ ਆ, ਉਹਨਾਂ ਦਾ ਤਰੀਕਾ ਗਲਤ ਹੋ ਸਕਦਾ ਵਾ, ਉਹਨਾਂ ਨੂੰ ਸਮਝਾਇਆ ਜਾ ਸਕਦਾ।
ਹੂੰ
ਮੈਂ 1.5 ਸਾਲ ਪਹਿਲਾਂ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇੱਕ ਲੈਟਰ ਦੇ ਕੇ ਆਇਆ ਸੀ ਕਿ ਨੇੜੇ ਤੇੜੇ ਹੋਟਲਾਂ ਦੇ ਵਿੱਚ ਰਾਤ ਨੂੰ ਦੇਹ ਵਪਾਰ ਦਾ ਨਕਲੀ ਚੂੜੇ ਪਾ ਕੇ ਜਨਾਨੀਆਂ ਜਿਹੜੀਆਂ ਕਰਦੀਆਂ ਕੁੜੀਆਂ, ਹਨਾ।
ਹੂੰ ਹੂੰ
ਚਲੋ ਉਹ ਕਿਤੇ ਨਾ ਕਿਤੇ ਹੁਣ ਧੀਆਂ ਵਾ, ਸੋ ਕਉ ਮੰਦਾ ਆਖੀਐ ਜਿਤ ਜੰਮੇ ਰਾਜਾਨ, ਆਪਾਂ ਉਹਨਾਂ ਨੂੰ ਮਾੜਾ ਨਹੀਂ ਕਹਿੰਦੇ, ਪਤਾ ਨਹੀਂ ਕੀ ਉਹਨਾਂ ਦੀ ਮਜਬੂਰੀ ਆ, ਲੇਕਿਨ ਉਹਨਾਂ ਨੂੰ ਸਮਝਾਇਆ ਜਾ ਸਕਦਾ ਜਾਂ ਪ੍ਰਸ਼ਾਸਨ ਉਹਨਾਂ ਨੂੰ ਧਮਕਾ ਸਕਦਾ ਵੀ ਉਹ ਉਹਨਾਂ ਦੀ ਜਵਾਨੀ ਬਚ ਜੇ।
ਹੂੰ ਹੂੰ
ਇਸੇ ਦੇ ਨਾਲ ਹੀ ਇਸ ਬੰਦਿਆਂ ਨੂੰ ਵੀ, ਇਹਨਾਂ ਲੋਕਾਂ ਨੂੰ ਵੀ ਸਮਝਾਇਆ ਜਾ ਸਕਦਾ ਪਿਆਰ ਨਾਲ, ਲੇਕਿਨ 2-2, 2.5-2.5 ਲੱਖ ਦੇ ਕੈਮਰੇ ਜਿਹੜੇ ਉਹਨਾਂ ਤੋੜਦੇ ਨੇ ਜਾਂ ਉਹਨਾਂ ਨੂੰ ਦਬਕੇ ਮਾਰਨੇ ਜਾ ਕੇ ਜਾਂ ਲੜਾਈ ਦਾ ਮਾਹੌਲ ਪੈਦਾ ਕਰਨਾ, ਉਹ ਕਿਤੇ ਨਾ ਕਿਤੇ ਆਪਣੇ ਆਪ ਦੇ ਵਿੱਚ ਸ਼ਰਮਸਾਰ ਘਟਨਾ ਨਹੀਂ ਹੋਣੀ ਚਾਹੀਦੀ। ਹਾਂ, ਉਹਨਾਂ ਨੂੰ ਇੱਕ ਵਾਰੀ ਪਿਆ ਕੇ ਸਮਝਾ ਦਿੰਦੇ ਆ ਨਾਮਰੇ ਵੀ ਇਹ ਕੰਮ ਜਿਹੜਾ ਮਾੜਾ ਮੇਰੇ ਵੀਰ। ਪਹਿਲਾਂ ਆਪਾਂ ਕੋਸ਼ਿਸ਼ ਕੀਤੀ ਸੀ, ਖੁਸਰੇ ਮੰਗਦੇ ਹੁੰਦੇ ਸੀ ਉੱਥੇ, ਘੱਟ ਗਏ ਅੱਗੇ ਨਾਲੋਂ।
ਹੂੰ
ਹੁਣ ਹੋ ਸਕਦਾ ਵਾ ਮੰਗਦੇ ਹੋਣ, ਲੇਕਿਨ ਬਹੁਤ ਵਾਰੀ ਘੱਟ ਗਏ, ਕਿਉਂਕਿ ਇੱਕ ਦੋ ਵਾਰੀ ਘਟਨਾ ਮੇਰੇ ਨਾਲ ਲੱਗੀ, ਮੈਨੂੰ ਲੱਗਿਆ ਮੈਂ ਸਕੱਤਰ ਸਾਹਿਬ ਨੂੰ ਜਾ ਕੇ ਐਪਲੀਕੇਸ਼ਨ ਦਿੱਤੀ, ਉਹਨਾਂ ਨੇ ਆਪਣੀ SGPC ਦੇ ਨੁਮਾਇੰਦੇ ਨਾਲ ਭੇਜ ਕੇ ਜਿਹੜਾ ਉਹਨਾਂ ਤੇ ਜਿਹੜਾ ਥੋੜ੍ਹਾ ਜਿਹਾ ਸ਼ਿਕੰਜਾ ਕੱਸਿਆ, ਉਹਨਾਂ ਨੂੰ ਆਪਣਾ ਦਬਕਾ ਜਿਹੜਾ ਲਾਇਆ ਸੀ ਉਹਨਾਂ ਨੇ ਗਲਿਆਰੇ ਦੇ ਕੋਲ ਕੋਲ।
ਅੱਗੇ ਨਾਲੋਂ ਸੁਧਾਰ ਹੋਇਆ ਵਾ। ਇਹਨਾਂ ਲੋਕਾਂ ਨੂੰ ਵੀ ਸੁਧਾਰਨ ਦੀ ਲੋੜ ਆ, ਕਿਉਂਕਿ ਅਸੀਂ ਇੱਕ ਬੰਨੇ ਅਸੀਂ ਪਿੱਟਦੇ ਹਾਂ ਵੀ ਸਾਰਾ ਕੁਝ ਪ੍ਰਵਾਸੀ ਹੜੱਪੀ ਜਾਂਦੇ ਆ, ਸਾਰਾ ਕੁਝ ਪ੍ਰਵਾਸੀ, ਤੇ ਫਿਰ ਪੰਜਾਬੀ ਜਾਣ ਕਿੱਥੇ?
ਮੈਂ ਇਹੀ ਗੱਲ ਕਹਿਣ ਲੱਗਾ ਕਿ ਜਿਵੇਂ ਉਹਨਾਂ ਮੁੰਡਿਆਂ ਦਾ ਕਿੱਤਾ ਖੋਲ੍ਹ ਦਿੱਤਾ, ਕੱਲ੍ਹ ਨੂੰ ਉਹ ਚੋਰੀ ਚਕਾਰੀ ਸ਼ੁਰੂ ਕਰ ਦੇਣਗੇ ਜਾਂ ਨਸ਼ਾ ਕਰਨਾ ਸ਼ੁਰੂ ਕਰ ਦੇਣਗੇ, ਫਿਰ ਜੋ ਕਵਾਂਗੇ ਕਿ ਸਰਕਾਰਾਂ ਨੇ ਮਾੜਾ ਕੀਤਾ। ਕੀ ਲੱਗਦਾ ਨਹੀਂ ਉਹਨਾਂ ਨੂੰ ਗੱਲ ਵਕੜੀ 'ਚ ਲੈਣ ਦੀ ਜ਼ਰੂਰਤ ਸੀਗੀ?
ਦੇਖੋ, ਗੱਲ ਇਸ ਤਰ੍ਹਾਂ ਵਾ ਕਿ ਜੈਸੀ ਮੱਤ ਦੇ ਤੈਸਾ ਪ੍ਰਕਾਸ਼, ਗੁਰੂ ਸਾਹਿਬ ਕਹਿੰਦੇ ਨੇ। ਉਹ ਜਿੰਨਾ ਬੰਦਿਆਂ ਨੇ ਕਾਰਜ ਕੀਤਾ ਵਾ, ਉਹਨਾਂ ਨੂੰ ਸਿਰਫ ਸਿਰਫ ਮੁੱਦਾ ਹੀ ਉਹ ਫੜਦੇ ਆ ਵੀ ਆਪਾਂ ਖੜਕਾ ਦੜਕਾ ਜਿਹਾ ਕਰ ਦਈਏ, 4 ਕੁ ਦਿਨ ਜਿਹੜਾ ਵਾ ਮੀਡੀਆ ਦੇ ਵਿੱਚ ਆ ਜੇ। ਤੇ ਇਹ ਕਦੇ ਡੂੰਘਾਈ ਨਾਲ ਤਾਂ ਆਪਾਂ ਸੋਚਿਆ ਨਹੀਂ ਨਾ ਮੇਰੇ ਵੀਰ। ਜਾਂ ਤੇ ਇਹਨਾਂ ਨੂੰ ਕਾਰੋਬਾਰ ਖੋਲ੍ਹ ਕੇ ਦੇਣ ਕਿ ਆਹ ਬੰਦ ਕਰ ਦਿਓ, ਆ ਚੱਕੋ 10-10 ਹਜ਼ਾਰ, 20-20 ਹਜ਼ਾਰ ਰੁਪਈਆ, ਇੱਥੇ ਤੁਸੀਂ ਲਿਫਾਫੇ ਲਾ ਲਓ, ਰੁਮਾਲਾ ਸਾਹਿਬ ਦੀ ਦੁਕਾਨਾਂ ਪਾ ਲਓ, ਫਰੂਟ ਦੀ ਰੇਹੜੀ ਖੋਲ੍ਹ ਲਓ, ਕੋਈ ਚਾਹ ਦਾ ਕੰਮ ਖੋਲ੍ਹ ਲਓ, ਜਾਂ ਤੇ ਕਰਨ ਨਾ, ਜਾਂ ਤੇ ਕਰਨ ਤੇ ਜਾਂ ਫਿਰ ਕਿਸੇ ਦੇ ਉੱਪਰ ਜਿਹੜਾ ਰੋਹਬ ਨਾ ਮਾਰਨ ਮੇਰੇ ਵੀਰ।
ਲੇਕਿਨ
ਤਰੀਕਾ ਗਲਤ ਹੋ ਸਕਦਾ, ਉਹਨੂੰ ਜਿਹੜਾ ਸੁਧਾਰਨ ਦੀ ਲੋੜ ਸੀ, ਪਰ ਜਿਹੜਾ ਆ ਲੋਕਾਂ ਦੇ ਕੈਮਰੇ ਤੇ ਲੱਲੇ ਭੱਪੇ ਜਿਹੜੇ ਆ, ਉਹਨਾਂ ਨੇ ਲੋਕਾਂ ਨੂੰ ਵਿਖਾ ਕੇ ਜਿਹੜਾ ਗੁੰਮਰਾਹ ਕਰ ਰਹੇ ਦੁਨੀਆ ਨੂੰ, ਇਹ ਕੰਮ ਕਿਤੇ ਨਾ ਕਿਤੇ ਗਲਤ ਆ।
ਮੈਂ ਫਿਰ ਇਸੇ ਜਗ੍ਹਾ ਤੇ ਆਉਂਗਾ ਕਿ ਲੱਗਦਾ ਨਹੀਂ ਕਿ ਜਦੋਂ ਲੋਕ ਦਿੱਲੀਓਂ ਜਾਂ ਹੋਰ ਦੇਸ਼ਾਂ ਤੋਂ, ਵਿਦੇਸ਼ਾਂ ਤੋਂ ਇੱਥੇ ਪਹੁੰਚਦੇ ਹੋਣਗੇ, ਜਦੋਂ ਆਹ ਚੀਜ਼ਾਂ ਦੇਖਦੇ ਹੋਣਗੇ ਤੇ ਉਹਨਾਂ ਦੇ ਮਨ ਨੂੰ ਵੀ ਠੇਸ ਪਹੁੰਚਦੀ ਹੋਏਗੀ?
ਦੇਖੋ ਭਾਜੀ, ਹਰ ਇੱਕ ਅੱਖ ਜਿਹੜੀ ਨਾ ਉਸ ਗੰਭੀਰਤਾ ਨਾਲ ਨਹੀਂ ਵੇਖਦੀ ਇਸ ਚੀਜ਼ ਨੂੰ। ਜੇ ਹਰ ਇੱਕ ਅੱਖ ਅੱਜ ਪੰਜਾਬ ਪੰਜਾਬੀਅਤ ਦੇ ਭਲੇ ਲਈ ਗੰਭੀਰਤਾ ਨਾਲ ਦੇਖੇ ਤੇ ਮੇਰੇ ਖਿਆਲ ਨਾਲ ਅੱਜ ਮੇਰੇ ਪੰਜਾਬ ਦਾ ਜਿਹੜਾ ਇਹ ਹਾਲਾਤ ਹੈ ਨਾ ਹੋਣ। ਅੱਜ ਸਾਡੀਆਂ ਧੀਆਂ, ਗੁਰਬਾਣੀ ਵਿੱਚ ਇਹ ਵੀ ਲਿਖਿਆ, ਸੋ ਕਉ ਮੰਦਾ ਆਖੀਐ ਜਿਤੁ ਜੰਮੇ ਰਾਜਾਨ, ਹਨਾ? ਪਰ ਅੱਜ ਦੱਸੋ ਸਾਡੀਆਂ ਧੀਆਂ ਜਿਹੜੀਆਂ ਵਾ ਉਹ ਬੱਸਾਂ ਸੇਫ ਆ? ਨਹੀਂ। ਟ੍ਰੇਨਾਂ ਸੇਫ ਆ? ਨਹੀਂ। ਆਟੋਆਂ ਸੇਫ ਆ? ਘਰ ਇੱਥੋਂ ਤੱਕ ਹੀ ਭਾਜੀ, ਇੱਥੇ ਤੇ ਅੰਮ੍ਰਿਤਸਰ ਦੀ ਘਟਨਾ, ਘਰ ਆਣ ਕੇ ਕਤਲ ਹੋ ਰਹੇ ਆ। ਮੇਰੇ ਵੀਰ, ਕਿੱਥੇ ਸੁੱਤੇ ਆਪਾਂ? ਸੋ ਜਿੱਦਣ ਹਰੇਕ ਪੰਜਾਬੀ ਸੂਖਮ ਅੱਖ ਦੇ ਨਾਲ ਹਰੇਕ ਪੱਖ ਨੂੰ ਦੇਖਣ ਲੱਗ ਪਿਆ, ਗੰਭੀਰਤਾ ਨਾਲ ਸੋਚਣ ਲੱਗ ਪਿਆ, ਪੰਜਾਬ ਪੰਜਾਬੀਅਤ ਦਾ ਬੇੜਾ ਜਿਹੜਾ ਉਹ ਤਰ ਜਾਣਾ ਮੇਰੇ ਵੀਰ।
ਲੇਕਿਨ ਲੱਗਦਾ ਨਹੀਂ ਮਹਾਰਾਜਾ ਰਣਜੀਤ ਸਿੰਘ ਵੱਲੋਂ ਜਦੋਂ ਅੰਮ੍ਰਿਤਸਰ ਸਿਫ਼ਤੀ ਦਾ ਘਰ ਲਿਖਾਇਆ ਗਿਆ ਸੀ, ਗੇਟ ਤੇ ਲਿਖਾਇਆ ਗਿਆ ਸੀ, ਬੜਾ ਉੱਚਾ ਕਰਕੇ ਲਿਖਾਇਆ ਗਿਆ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਕਿ ਲੋਕ ਲੰਘਣਗੇ, ਨੰਗੇ ਸਿਰ ਵੀ ਹੋਣਗੇ, ਸਜਦਾ ਕਰਦੇ ਹੋਏ ਲੰਘਣਗੇ। ਕੀ ਲੱਗਦਾ ਨਹੀਂ ਕਿ ਇਹਨੂੰ ਵੀ ਉੱਪਰ ਕੀਤਾ ਜਾ ਸਕਦਾ ਥੋੜ੍ਹਾ ਜਿਹਾ?
ਭਾਜੀ, ਕੀਤਾ ਜਾ ਸਕਦਾ। ਹੁਣ ਅਸੀਂ ਆਸ ਵੀ ਕਰਦੇ ਹਾਂ ਕਿ ਇਹਦੇ ਥੱਲੇ ਸੋਹਣੀ ਸ਼ੈੱਡ ਬਣਾ ਦਿੱਤੀ ਜਾਵੇ, ਬਰਸਾਤ 'ਚ ਕੰਮ ਆ ਜਾਏਗੀ, ਰਾਹਗੀਰ ਭੈਣ ਭਰਾ ਦਾ ਸਿਰ ਲੁਕਾਉਣ ਦੇ ਕੰਮ ਆ ਜਾਏਗੀ। ਇਹ ਤੁਸੀਂ ਲਿਖਾਉਣਾ ਵਾ, ਕੋਈ ਗੱਲ ਨਹੀਂ, ਲਿਖਾਓ ਉੱਪਰ, ਲੇਕਿਨ ਇਹਦੀ ਸੰਭਾਲ ਰੱਖੋ ਇਹਦੀ। ਇਹਦੀ ਸੰਭਾਲ ਤੁਹਾਡਾ ਨਿੱਜੀ ਫਰਜ਼ ਬਣਦਾ ਮੇਰੇ ਵੀਰ। ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਪ੍ਰਸ਼ਾਸਨ ਦਾ ਨਹੀਂ, ਜਿਨ੍ਹਾਂ ਨੇ ਕਰਾਇਆ ਉਹਨਾਂ ਦਾ ਪਹਿਲਾਂ ਫਰਜ਼ ਬਣਦਾ, ਹਨਾ? ਜਾਂ ਫਿਰ ਨਾ ਕਰੋ, ਐਡੀ ਕਿਹੜੀ ਵੇਲਣੇ 'ਚ ਬਾਂਹ ਆਈ ਆ, ਤੁਸੀਂ ਹੋਰ ਕੁਝ ਲਿਖਾ ਲਓ, ਹਨਾ? ਦੂਜੀ ਚੀਜ਼ ਇਹ ਆ, ਮਹਾਰਾਜਾ ਰਣਜੀਤ ਸਿੰਘ ਤੁਸੀਂ ਗੱਲ ਕੀਤੀ ਆ, ਮਹਾਰਾਜਾ ਰਣਜੀਤ ਸਿੰਘ ਭਾਜੀ ਰਾਤ ਸੌਂਦੇ ਘੱਟ ਸੀ ਤੇ ਭੈਣ ਭਰਾਵਾਂ ਦੀਆਂ ਤਕਲੀਫਾਂ ਸੁਣਨ ਵਾਸਤੇ ਰਾਤ ਭੇਸ ਬਦਲ ਕੇ ਦੁਨੀਆ ਨਿਕਲਦੀ ਸੀ। ਤੇ ਅੱਜ ਤੇ ਭਾਈ ਸਾਹਿਬ ਭੇਸ ਬਦਲ ਕੇ ਲੁੱਟ ਰਹੇ ਨੇ ਅੱਜ ਦੇ ਰਾਜੇ। ਮਹਾਰਾਜਾ ਰਣਜੀਤ ਸਿੰਘ ਨੇ ਕਿੱਥੇ ਇਹ ਗੱਲਾਂ ਯਾਦ ਕਰਨਗੇ? ਉਦਾਂ ਦਾ ਕਦੇ ਰਾਜਾ ਥੋੜ੍ਹਾ ਹੋਣਾ। ਭਾਜੀ, ਕਾਬਲ ਕੰਧਾਰ ਤੋਂ ਲੈ ਕੇ ਲੇਹ ਲਦਾਖ ਤੱਕ ਰਾਜ ਕਰਨਾ ਸੌਖਾ ਨਹੀਂ ਆ।
ਅੱਜ ਉਹਨਾਂ ਦੇ ਨਾਂ ਦੇ ਉੱਪਰ ਸਾਡੇ ਵਰਗੇ ਜਿਹੜੇ ਖਾ ਰਹੇ ਆ, ਸਾਡੇ ਪੁਰਖਾਂ ਨੇ ਉਹ ਕਰਤਾ, ਉਹ ਕਰਤਾ, ਤੁਸੀਂ ਕੀ ਕੀਤਾ? ਤੁਸੀਂ ਜਵਾਬ ਦੇਣਾ, ਤੁਸੀਂ ਕੀ ਕੀਤਾ ਮੇਰੇ ਵੀਰ? ਸੋ ਇਸ ਕਰਕੇ ਲੋਕਾਂ ਨੂੰ ਕੁਰਸੀ ਪਿਆਰੀ ਆ, ਲੀਡਰੀ ਪਿਆਰੀ ਆ, ਆਪਣੀ ਪ੍ਰਧਾਨਗੀ ਪਿਆਰੀ ਆ, ਜ਼ਮੀਨੀ ਲੈਵਲ ਤੇ ਕਾਰਜ ਕੋਈ ਵੀ ਆਪਣਾ ਕਾਰਜ ਖੁਸ਼ ਨਹੀਂ ਆ। ਮੈਂ ਬੇਨਤੀ ਕਰਦੇ ਆ, ਮੈਂ 2-3 ਦਿਨ ਦਾ ਵੇਖਣਾ ਵਾ, ਜੇਕਰ ਮੈਨੂੰ ਲੁਧਿਆਣਾ, ਮੈਂ ਵਾਪਸ ਲੁਧਿਆਣੇ ਚਲੇ ਜਾਣਾ, 2-3 ਦਿਨ ਬਾਅਦ ਦੁਬਾਰਾ ਤੁਹਾਨੂੰ ਹੀ ਮੈਂ ਸੰਪਰਕ ਕਰਾਂਗਾ, ਭਾਜੀ ਗੁਰਪ੍ਰੀਤ ਭਾਜੀ ਕੋ ਆਵੇ ਨਾ ਆਵੇ, 2-3 ਦਿਨ ਅਸੀਂ ਜ਼ਰੂਰ ਸਫਾਈ ਕਰਾਂਗੇ ਦੀ ਆਸ ਜ਼ਰੂਰ ਕਰਦੇ ਆ। ਇਹ ਕਰਕੇ ਉਹਨਾਂ ਨੂੰ 2-3 ਦਿਨ ਦਾ ਟਾਈਮ ਦੇ ਰਹੇ ਆ। ਕੋਸ਼ਿਸ਼ ਇਹ ਹੈ ਕਿ ਕੋਈ ਨਾ ਕੋਈ ਭੈਣ ਭਰਾ ਅੱਗੇ ਜ਼ਰੂਰ ਆਏਗਾ, ਉਹਨਾਂ ਨੂੰ ਕਿਤੇ ਨਾ ਕਿਤੇ ਸ਼ਰਮ ਮਹਿਸੂਸ ਹੋਏਗੀ। ਇਸੇ ਤਰ੍ਹਾਂ ਹੀ ਅਸੀਂ ਅੰਮ੍ਰਿਤਸਰ ਜਦੋਂ ਵੀ ਆਇਆ ਕਰਾਂਗੇ, ਕੋਈ ਨਾ ਕੋਈ ਇਹੋ ਚੀਜ਼ ਦੁਨੀਆ ਸਾਹਮਣੇ ਲੈ ਕੇ ਆਇਆ ਕਰਾਂਗੇ ਜਿਹੜੀ ਪ੍ਰਸ਼ਾਸਨ ਦੇ ਮੂੰਹ ਦੇ ਉੱਪਰ, ਇੱਥੋਂ ਦੀ ਮੈਨੇਜਮੈਂਟ ਦੇ ਮੂੰਹ ਦੇ ਉੱਪਰ ਤੇ ਹੋਰ ਧਾਰਮਿਕ ਅਦਾਰੇ ਤੇ ਸੰਸਥਾਵਾਂ ਦੇ ਮੂੰਹ ਤੇ ਚਪੇੜ ਵੱਜ ਕੇ ਵੱਜਿਆ ਕਰੇਗੀ।
ਬਿਲਕੁਲ। ਸੋ ਇਹ ਸਨ ਵੀਰ ਦਵਿੰਦਰ ਜੀ ਸੰਤ ਸਿਪਾਹੀ ਗਰੁੱਪ ਤੋਂ, ਜਿਨ੍ਹਾਂ ਵੱਲੋਂ ਬੜੀ ਬੇਬਾਕੀ ਦੇ ਨਾਲ ਜਿਹੜੀ ਆ ਗੱਲਬਾਤ ਕੀਤੀ ਗਈ। ਦੂਸਰੇ ਪਾਸੇ ਤੁਹਾਨੂੰ ਦਿਖਾ ਦੇਣਾ ਕਿ ਇੱਥੇ ਕਾਫੀ ਚੈਣੀ ਖੈਣੀਆਂ ਜਿਹੜੀਆਂ ਨੇ ਉਹ ਪਈਆਂ ਹੋਈਆਂ ਨੇ, ਸ਼ਰਾਬ ਦੀਆਂ ਬੋਤਲਾਂ ਇੱਥੇ ਨਜ਼ਰ ਆਈਆਂ ਸਨ। ਦੂਸਰੇ ਪਾਸੇ ਗੁਰੂ ਸਾਹਿਬਾਨ ਦਾ ਜਿਹੜਾ ਸਾਨੂੰ ਬਖਸ਼ਿਆ ਹੋਇਆ ਖੰਡਾ ਆ, ਉਹਦੀ ਤਸਵੀਰ ਜਿਹੜੀ ਆ ਜ਼ਰੂਰ ਜਿਹੜੀ ਇੱਥੇ ਜਿਹੜਾ ਬਣਾਇਆ ਗਿਆ ਆ, ਉਹਦੇ ਥੱਲੇ ਵੀ ਤੁਹਾਨੂੰ ਗੰਦਗੀ ਬਹੁਤ ਨਜ਼ਰ ਆਉਂਦੀ ਹੋਵੇ। ਲੇਕਿਨ ਸਾਨੂੰ ਬਹੁਤ ਦੁੱਖ ਲੱਗਾ ਸੀ ਜਦੋਂ ਅਸੀਂ ਇੱਥੇ ਪਹੁੰਚੇ, ਨਜ਼ਰ ਆਇਆ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਜਿਹੜਾ ਹੈ ਉਹ ਇੱਥੇ ਪੰਕਤੀਆਂ ਤੇ ਲਿਖੀਆਂ ਗਈਆਂ ਨੇ, ਲੇਕਿਨ ਪੰਕਤੀਆਂ ਦੇ ਵਿੱਚ ਜੋ ਲਾਗੇ ਛਾਗੇ ਹਾਲਾਤ ਸੀਗੇ ਉਸ ਨੂੰ ਵੇਖ ਕੇ ਸਾਡਾ ਆਪਣਾ ਫਰਜ਼ ਬਣਦਾ ਸੀਗਾ ਕਿ ਲੋਕਾਂ ਤੱਕ ਜਿਹੜੀ ਹੈ ਉਹ ਗੱਲ ਪਹੁੰਚਾਈ ਜਾਵੇ। ਲੇਕਿਨ ਕਿਤੇ ਨਾ ਕਿਤੇ ਸ਼ਾਇਦ ਪ੍ਰਸ਼ਾਸਨਿਕ ਅਧਿਕਾਰੀ ਹਜੇ ਵੀ ਕੁੰਭਕਰਨ ਦੀ ਨੀਂਦ ਸੁੱਤੇ ਹੋਏ ਨੇ ਤੇ ਉਹਨਾਂ ਨੂੰ ਚਾਹੀਦਾ ਹੈ ਕਿ ਇਸ ਦਾ ਜਿਹੜਾ ਨੇ ਸਾਰਥਿਕ ਹੱਲ ਜਿਹੜਾ ਹੈ ਉਹ ਕੱਢਿਆ ਜਾਵੇ, ਤਾਂ ਜੋ ਕਿ ਇਸ ਗੁਰਬਾਣੀ ਦੀਆਂ ਪੰਕਤੀਆਂ ਦਾ ਜਿਹੜਾ ਨਿਰਾਦਰ ਨਾ ਹੋ ਸਕੇ ਤੇ ਜਿਹੜਾ ਵਿਅਕਤੀ ਵੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਲਈ ਪਹੁੰਚ ਰਿਹਾ, ਉਹ ਇਹਨਾਂ ਗੁਰਬਾਣੀ ਦੀਆਂ ਪੰਕਤੀਆਂ ਵੇਖ ਕੇ ਗੁਰੂ ਸਾਹਿਬਾਨ ਦੇ ਨਾਲ ਨਾਲ ਇਹਨਾਂ ਪੰਕਤੀਆਂ ਤੋਂ ਵੀ ਕੁਝ ਸੇਧ ਜ਼ਰੂਰ ਲਵੇ, ਤਾਂ ਜੋ ਕਿ ਅਸੀਂ ਆਪਣਾ ਜੀਵਨ ਜਿਹੜਾ ਹੈ ਉਹ ਸਫਲਾ ਕਰ ਸਕੀਏ। ਹਾਲਾਂਕਿ ਦਵਿੰਦਰ ਵੀਰ ਹੋਣਾਂ ਵੱਲੋਂ 2-3 ਦਿਨ ਦਾ ਟਾਈਮ ਜਿਹੜਾ ਹੈ ਸਾਰਿਆਂ ਨੂੰ ਦਿੱਤਾ ਗਿਆ ਹੈ। ਕਿਹਾ ਗਿਆ ਕਿ ਪ੍ਰਸ਼ਾਸਨਿਕ ਅਧਿਕਾਰੀ ਅਤੇ ਉਹ ਲੋਕ ਜਿਹੜੇ ਨਿੱਕੀ ਨਿੱਕੀ ਗੱਲ ਵਿੱਚ ਜਿਹੜਾ ਹੈ ਲੋਕਾਂ ਦੇ ਘਰਾਂ ਤੱਕ ਪਹੁੰਚਦੇ ਨੇ, ਉੱਥੇ ਬੇਅਦਬੀ ਦੀ ਗੱਲਾਂ ਕਰਦੇ ਨੇ, ਇਸ ਬੇਅਦਬੀ ਦੀ ਜਿਹੜੀ ਆਹ ਜਿਹੜੀ ਬੇਅਦਬੀ ਹੋ ਰਹੀ ਹੈ, ਇਸ ਦੀ ਸੰਭਾਲ ਜਿਹੜੀ ਆ ਉਹ ਕੀਤੀ ਜਾ ਸਕਦੀ ਹੈ ਤੇ ਸਾਨੂੰ ਸਾਰਿਆਂ ਨੂੰ ਮਿਲ ਕੇ ਇਸ ਦੀ ਸੰਭਾਲ ਕਰਨੀ ਚਾਹੀਦੀ ਹੈ। ਜੇਕਰ ਉਹ ਨਹੀਂ ਕਰਦੇ ਤਾਂ 2 ਦਿਨਾਂ ਬਾਅਦ ਇਹ ਖੁਦ ਇੱਥੇ ਪਹੁੰਚਣਗੇ ਤੇ ਪਹੁੰਚਣ ਤੋਂ ਬਾਅਦ ਇਸ ਦੀ ਸਫਾਈ ਜਿਹੜੀ ਆ ਉਹ ਕੀਤੀ ਜਾਵੇਗੀ, ਤਾਂ ਜੋ ਕਿ ਅੰਮ੍ਰਿਤਸਰ ਸਿਫ਼ਤੀ ਦਾ ਘਰ ਜਿਹੜਾ ਹੈ ਉਹ ਵਾਕਈ ਹੀ ਸਿਫ਼ਤੀ ਦਾ ਘਰ ਜਿਹੜਾ ਹੈ ਉਹ ਲੱਗਦਾ ਹੋਇਆ ਨਜ਼ਰ ਆਵੇ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, ਅੰਮ੍ਰਿਤਸਰ ਸਾਹਿਬ।